ਸਿਆਸੀ ਲੀਡਰ ਹੋਣ, ਕਲਾਕਾਰ ਹੋਣ, ਜਦੋਂ ਇਹ ਆਪਣੇ ਸਾਹਮਣੇ ਹਜੂਮ ਦੇਖਦੇ ਆ, ਜਦੋਂ ਲੋਕ ਇਹਨਾਂ ਦੀਆਂ ਗੱਲਾਂ ਸੁਣ ਕੇ ਇਹਨਾਂ ਨੂੰ ਤਾੜੀਆਂ ਨਾਲ ਸਤਿਕਾਰ ਦਿੰਦੇ ਆ, ਪਿਆਰ ਦਿੰਦੇ ਆ, ਤੇ ਫਿਰ ਇਹਨਾਂ ਲੀਡਰਾਂ ਨੂੰ ਲੱਗਦਾ ਵੀ ਹੁਣ ਹੋਰ ਗੱਡ ਕੇ ਜਿਹੜਾ ਭਾਸ਼ਣ ਦਿੱਤਾ ਜਾਵੇ, ਹੋਰ ਜਿਹੜਾ ਤੁੰਨ ਕੇ ਅਸੀਂ ਬੋਲੀਏ, ਤਾਂ ਜੋ ਇਹ ਜਿਹੜੇ ਲੋਕ ਸਾਹਮਣੇ ਬੈਠੇ ਆ, ਜਿਨ੍ਹਾਂ ਨੇ ਕੱਲ੍ਹ ਨੂੰ ਸਾਨੂੰ ਵੋਟ ਪਾਉਣੀ ਆ, ਇਹ ਸਾਡੇ ਤੋਂ ਇੰਨੇ ਪ੍ਰਭਾਵਿਤ ਹੋ ਜਾਣ, ਇਹ ਸਾਡੇ ਬੋਤਲ ਦੇ ਵਿੱਚ ਉਤਰ ਜਾਣ ਤੇ ਕੱਲ੍ਹ ਨੂੰ ਜਦੋਂ ਇਹ ਵੋਟ ਪਾਉਣ ਜਾਣ ਤੇ ਇਹਨਾਂ ਨੂੰ ਸਾਡੇ ਬਿਆਨ, ਸਾਡੀਆਂ ਗੱਲਾਂ, ਸਾਡਾ ਚਿਹਰਾ ਹੀ ਯਾਦ ਰਵੇ। ਇਸੇ ਤਰ੍ਹਾਂ ਹੀ ਕੱਲ੍ਹ ਬੋਨੀ ਅਜਨਾਲਾ, ਜਿਨ੍ਹਾਂ ਦਾ ਨਾਂ ਅਮਰਪਾਲ ਸਿੰਘ ਅਜਨਾਲਾ, ਦੋ ਵਾਰ ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਟਿਕਟ ਤੋਂ ਵਿਧਾਇਕ ਰਹੇ, ਬਾਅਦ ਚੋਂ ਇਹਨਾਂ ਨੇ ਪਾਰਟੀ ਛੱਡ ਦਿੱਤੀ, ਭਾਜਪਾ 'ਚ ਚਲੇ ਗਏ। ਤੇ ਕੱਲ੍ਹ ਜਦੋਂ ਇਹ ਪ੍ਰਚਾਰ ਕਰ ਰਹੇ ਸੀਗੇ ਤਰਨਜੀਤ ਸਿੰਘ ਸੰਧੂ ਵਾਸਤੇ, ਤਾਂ ਈਸਾਈ ਭਾਈਚਾਰੇ ਨੇ ਇਹਨਾਂ ਵਾਸਤੇ ਇੱਕ ਸਮਾਗਮ ਰੱਖਿਆ ਹੋਇਆ ਸੀ। ਉੱਥੇ ਜਦੋਂ ਬੋਨੀ ਅਜਨਾਲਾ ਦੇ ਹੱਥ 'ਚ ਮਾਈਕ ਸੀਗਾ ਤੇ ਅੱਗੇ ਠਾਠਾਂ ਮਾਰਦਾ ਇਕੱਠ ਸੀ, ਤੇ ਬੋਨੀ ਅਜਨਾਲਾ ਨੇ ਜੋ ਕੁਝ ਬੋਲਿਆ, ਤੁਸੀਂ ਪਹਿਲਾਂ ਇਸ ਵੀਡੀਓ 'ਚ ਸੁਣੋ।
ਮੈਂ ਤੇ ਕਹਿੰਦਾ ਨਾ ਪ੍ਰੋਫਟ ਸਾਹਿਬ, ਸਭ ਤੋਂ ਵੱਡਾ ਜੇ ਧਰਮ ਆ, ਜੇ ਸਭ ਤੋਂ ਵੱਡਾ ਜੇ ਮਸੀਹ ਭਾਈਚਾਰਾ 2024 ਦਾ ਆ, ਤੇ ਸਭ ਤੋਂ ਛੋਟਾ ਧਰਮ, ਸਭ ਤੋਂ ਛੋਟਾ ਬੱਚਾ ਉਹ ਸਿੱਖ ਧਰਮ ਆ, ਸਿੱਖਾਂ ਦੀ ਆ। ਸਭ ਤੋਂ ਛੋਟਾ ਭਰਾ ਸਿੱਖ ਆ, ਵੱਡਾ ਭਰਾ ਪ੍ਰਭੂ ਯਿਸੂ ਮਸੀਹ ਆ, ਤੇ ਸਭ ਤੋਂ ਛੋਟਾ ਬੱਚਾ ਸਿੱਖ ਧਰਮ ਦਾ ਆ। 550 ਸਾਲ ਹੋਏ ਆ। ਕਿਹੜੀ ਭਾਈ?
ਹੁਣ ਜਦੋਂ ਇਹ ਵੀਡੀਓ ਬੋਨੀ ਅਜਨਾਲਾ ਦਾ ਵਾਇਰਲ ਹੋਣ ਲੱਗਾ ਤਾਂ ਬੋਨੀ ਅਜਨਾਲਾ ਨੇ ਮਾਫੀ ਮੰਗ ਲਈ। ਪਰ ਬੋਨੀ ਅਜਨਾਲਾ ਨੂੰ ਕੋਈ ਇਹ ਗੱਲ ਪੁੱਛੇ ਕਿ ਜਿਹੜਾ ਸਿੱਖ ਧਰਮ ਆ, ਇਹ ਤੇ ਸਾਇੰਟੀਫਿਕ ਧਰਮ ਆ, ਇਹ ਕਿੱਦਾਂ ਕਹਿ ਸਕਦੇ ਆ ਵੀ ਛੋਟਾ ਭਰਾ ਵੱਡਾ ਭਰਾ? ਫੇਰ ਇਹ ਕਹਿੰਦੇ ਆ ਜੀ ਵੀਡੀਓ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਮੰਨ ਲਿਆ ਵੀ ਤੋੜ ਮਰੋੜ ਕੇ ਵੀ ਪੇਸ਼ ਕੀਤਾ ਗਿਆ, ਪਰ ਤੁਸੀਂ ਤਾਂ ਬੋਲ ਹੀ ਰਹੇ ਹੋ ਨਾ, ਤੁਸੀਂ ਸਿੱਖ ਧਰਮ ਨੂੰ ਛੋਟਾ ਭਰਾ ਤਾਂ ਦੱਸ ਹੀ ਰਹੇ ਹੋ ਤੇ ਈਸਾਈ ਧਰਮ ਨੂੰ ਤੁਸੀਂ ਜਿਹੜਾ ਵਾ ਉਹ ਵੱਡੇ ਭਰਾ ਨਾਲ ਸੰਬੋਧਨ ਕਰ ਰਹੇ ਹੋ। ਇਹਦੇ 'ਚ ਗਲਤ ਤਾਂ ਭਾਵੇਂ ਕੁਝ ਵੀ ਨਹੀਂ ਆ, ਸਾਰੇ ਧਰਮ ਬਰਾਬਰ ਆ, ਪਰ ਤੁਸੀਂ ਤਾਂ ਜਿਹੜਾ ਆਉਂਦੇ ਹੀ ਉਸੇ ਘਰ ਚੋਂ ਹੋ ਜਿਨ੍ਹਾਂ ਨੇ ਪੰਥ ਵਾਸਤੇ ਬਹੁਤ ਕੁਝ ਕੀਤਾ। ਇਹ ਦਾਅਵਾ ਤੁਹਾਡੇ ਪਿਤਾ ਜੀ ਵੀ ਕਰਦੇ ਸੀਗੇ, ਸਰਦਾਰ ਰਤਨ ਸਿੰਘ ਅਜਨਾਲਾ ਤਿੰਨ ਵਾਰ ਵਿਧਾਇਕ ਰਹੇ, ਇੱਕ ਵਾਰ ਖਡੂਰ ਸਭਾ ਪੰਥਕ ਹਲਕੇ ਤੋਂ ਜਿਹੜਾ ਵਾ ਉਹ ਸੰਸਦ ਮੈਂਬਰ ਵੀ ਪਹੁੰਚੇ ਆ, ਤੇ ਤੁਸੀਂ ਕੀ ਕਹਿ ਰਹੇ ਹੋ? ਔਰ ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਇਹਨਾਂ ਦੇ ਨਾਲ ਖੜਾ ਕੌਣ ਆ? ਇਹਨਾਂ ਦੇ ਨਾਲ ਖੜੇ ਆ ਇਸ ਵੇਲੇ ਅੰਮ੍ਰਿਤਸਰ ਤੋਂ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ, ਜਿਹੜੇ ਖੁਦ ਇੱਕ ਪੰਥਕ ਪਰਿਵਾਰ ਚੋਂ ਆਉਂਦੇ ਆ। ਇਹਨਾਂ ਦੇ ਜਿਹੜੇ ਦਾਦਾ ਜੀ ਸੀਗੇ ਸਰਦਾਰ ਤੇਜਾ ਸਿੰਘ ਸਮੁੰਦਰੀ, ਉਹਨਾਂ ਦੇ ਪੋਤੇ ਨੇ ਤੇ ਚੋਣ ਪ੍ਰਚਾਰ ਦੇ ਵਿੱਚ ਇਹ ਵੱਧ ਚੜ੍ਹ ਕੇ ਉਹਨਾਂ ਦਾ ਨਾਂ ਜਿਹੜਾ ਉਹ ਵਰਤਦੇ ਨੇ, ਇਹ ਲਾਗੇ ਖੜੇ ਆ। ਤੇ ਬੋਨੀ ਅਜਨਾਲਾ ਜੋ ਕੁਝ ਕਹਿ ਰਿਹਾ ਤੁਸੀਂ ਸੁਣ ਹੀ ਲਿਆ। ਹਾਲਾਂ ਬੋਨੀ ਅਜਨਾਲਾ ਕਹਿ ਰਿਹਾ ਵੀ ਮੇਰੇ ਵੀਡੀਓ ਜਿਹੜਾ ਵਾ ਇਹਨੂੰ ਤੁਸੀਂ ਤੋੜ ਮਰੋੜ ਕੇ ਪੇਸ਼ ਕਰ ਰਹੇ ਹੋ। ਕਹਿਣਾ ਇਹ ਦਰਅਸਲ ਇਹ ਚਾਹੁੰਦੇ ਸੀਗੇ ਵੀ ਅਸੀਂ 500 ਸਾਲ ਪੁਰਾਣੇ ਆ ਤਾਂ ਤੁਸੀਂ ਬਹੁਤ ਸਮੇਂ ਤੋਂ ਹੋ। ਪਰ ਜਿਸ ਵਕਤ ਇਹ ਧਰਮ ਥਾਪਿਆ ਗਿਆ, ਬਣਾਇਆ ਗਿਆ, ਉਸ ਵਕਤ ਇਹ ਧਰਮ ਬਣਾਇਆ ਹੀ ਤਾਂ ਗਿਆ ਸੀਗਾ ਕਿ ਸਮਾਜ ਦੇ ਵਿੱਚ ਜਿਹੜੀਆਂ ਬੁਰਾਈਆਂ ਚੱਲ ਰਹੀਆਂ ਸੀਗੀਆਂ, ਜਿਹੜੀਆਂ ਕੁਰੀਤੀਆਂ ਸੀਗੀਆਂ, ਉਹ ਤੋਂ ਉੱਪਰ ਉੱਠ ਕੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਧਰਮ ਦੀ ਜਿਹੜੀ ਆ ਸਥਾਪਨਾ ਕੀਤੀ ਸੀਗੀ।
ਵਾਹਿਗੁਰੂ ਜੀ ਕਾ ਖਾਲਸਾ,
Waheguru ji ਕੀ ਫਤਿਹ। ਸਾਧ ਸੰਗਤ ਜੀ, ਕੱਲ੍ਹ ਰਾਤ ਇੱਕ ਸਮਾਗਮ ਵਿੱਚ ਸ਼ਿਰਕਤ ਕਰਦੇ ਹੋਏ ਮੇਰੇ ਦੁਆਰਾ ਦਿੱਤੇ ਗਏ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ। ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਮੇਰੀ ਐਸੀ ਕੋਈ ਵੀ ਗਲਤ ਭਾਵਨਾ ਨਹੀਂ ਸੀ। ਮੇਰੇ ਬਿਆਨ ਨਾਲ ਛੇੜਛਾੜ ਕੀਤੀ ਗਈ ਹੈ ਤੇ ਕਿਸ ਨੇ ਕੀਤੀ ਹੈ, ਇਹ ਵੀ ਮੈਨੂੰ ਪਤਾ ਹੈ। ਜਿਸ ਧਰਮ ਵਿੱਚ ਮੇਰਾ ਜਨਮ ਹੋਇਆ ਹੈ, ਉਹ ਸਰਬ ਸਾਂਝੀਵਾਲਤਾ ਦੀ ਪ੍ਰੇਰਨਾ ਕਰਦਾ ਹੈ। ਮੈਂ ਹਰ ਇੱਕ ਧਰਮ ਤੇ ਭਾਈਚਾਰੇ ਦਾ ਦਿਲੋਂ ਸਤਿਕਾਰ ਕਰਦਾ ਸੀਗਾ, ਹੈਗਾ ਤੇ ਰਹਾਂਗਾ। ਜਿਸ ਕਿਸੇ ਨੂੰ ਮੇਰੇ ਇਸ ਬਿਆਨ ਨਾਲ ਮਾਸਾ ਵੀ ਠੇਸ ਪਹੁੰਚੀ ਹੈ, ਮੈਂ ਉਸ ਤੋਂ ਮਾਫੀ ਮੰਗਦਾ ਹਾਂ। ਸਾਧ ਸੰਗਤ ਜੀਓ, ਮੈਨੂੰ ਭਰੋਸਾ ਹੈ ਕਿ ਤੁਸੀਂ ਬਖਸ਼ਣਹਾਰ ਹੋ ਤੇ ਗੁਰੂ ਸਾਹਿਬ ਬਖਸ਼ਣਹਾਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.